ਧੰਨਵਾਦ ਕਰਦਾ। ਸੋ ਨਾਲ ਨਾਲ ਇੱਕ ਬੇਨਤੀ ਹੋਰ ਆ ਤੁਹਾਡੇ ਚਰਨਾਂ ਵਿੱਚ ਸਾਰਿਆਂ ਦੇ, ਜਿੰਨੇ ਵੀ ਨਿਊਜ਼ ਦੇਖ ਰਹੇ ਹੋ, ਇੱਕ ਸਮਾਣੇ ਮੋਰਚਾ ਲੱਗਿਆ ਹੋਇਆ, ਭਾਈ ਗੁਰਜੀਤ ਸਿੰਘ ਖਾਲਸਾ ਨੂੰ 12 ਅਕਤੂਬਰ ਨੂੰ 1 ਸਾਲ ਹੋ ਜਾਣਾ ਤੇ ਸਵੇਰੇ 11 ਤਰੀਕ ਆ, 11 ਅਕਤੂਬਰ ਆ, ਪਰਸੋਂ ਨੂੰ ਐਤਵਾਰ ਦੀ 12 ਅਕਤੂਬਰ ਨੂੰ 1 ਸਾਲ ਹੋ ਜਾਣਾ। ਸਭ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਵੱਧ ਚੜ੍ਹ ਕੇ ਇਸ ਟਾਵਰ ਮੋਰਚੇ ਵਿੱਚ ਜ਼ਰੂਰ ਪਹੁੰਚੋ। ਗੁਰਜੀਤ ਸਿੰਘ ਖਾਲਸਾ ਆਪਦੇ ਉੱਤੋਂ ਦੀ ਬਹੁਤ ਜ਼ਿਆਦਾ ਕਹਿਰਾਂ ਦੀ ਠੰਡ ਵੀ ਲੰਘਾ ਚੁੱਕਿਆ, ਕਹਿਰਾਂ ਦੀ ਧੁੱਪ ਵੀ, ਗਰਮੀ ਵੀ, ਮੀਂਹ ਵੀ, ਬਾਰਿਸ਼ਾਂ ਬਹੁਤ ਤੇਜ਼ ਹੋਈਆਂ, ਗੜੇ ਵੀ ਪਏ, ਪਰ ਉਹ ਗੁਰੂ ਦਾ ਸਿੰਘ ਆਪਦਾ ਸਿਦਕ ਨਹੀਂ ਹਾਰਿਆ। ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਐਨ ਪੂਰਾ ਤਨ ਮਨ ਧਨ ਲਾ ਕੇ ਬੈਠਿਆ, ਆਪਦੀ ਜਾਨ ਦੀ ਪਰਵਾਹ ਨਹੀਂ ਕਰ ਰਿਹਾ। ਇਸ ਕਰਕੇ ਬੇਨਤੀ ਆ ਸਭ ਸੰਗਤਾਂ ਨੂੰ ਹੱਥ ਜੋੜ ਕੇ, 12 ਅਕਤੂਬਰ ਦਿਨ ਐਤਵਾਰ ਨੂੰ ਸਮਾਣੇ ਸ਼ਹਿਰ ਦੇ ਵਿੱਚ ਟਾਵਰ ਤੇ ਜਿੱਥੇ ਮੋਰਚਾ ਲੱਗਿਆ ਤਹਿਸੀਲ ਕੋਲੇ, ਉੱਥੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਿਓ। ਤੇ ਨਾਲ ਨਾਲ ਮੈਂ ਤੁਹਾਨੂੰ ਭਾਈ ਗੁਰਜੀਤ ਸਿੰਘ ਜੀ ਤੇ ਰਾਣਾ ਜੀ, ਉਹਨਾਂ ਨੇ ਸਭ ਸੰਗਤ ਨੂੰ ਬੇਨਤੀ ਵੀ ਕੀਤੀ ਆ, 2.5-3 ਮਿੰਟ ਦੀ ਵੀਡੀਓ ਇਹਨਾਂ ਦੀ, ਜਾਂਦੇ ਜਾਂਦੇ ਉਹ ਵੀ ਸੁਣ ਕੇ ਜਾਇਓ।
किसी भी कीमत पे हारने नहीं देना है। तो मैं दोबारा फिर आपसे हाथ जोड़ के अपील करता हूं कि 12 तारीख को 12 बजे, परसों संडे का दिन है, आपने कोई भी भाई अपने घर पे ना रुके, यहाँ पहुंच के मोर्चे की शोभा बढ़ाएं और सरकारों को हमने दिखाना है कि भई गुरजीत ਸਿੰਘ ਖਾਲਸਾ अकेला नहीं है, हम सब एक साथ हैं।
ਬਿਲਕੁਲ ਜੀ, ਰਾਣਾ ਜੀ ਸਾਡੇ ਕੋਲ ਪਹੁੰਚੇ ਨੇ ਅੱਜ, ਫਿਰ ਜਥੇ ਸਮੇਤ ਪਹੁੰਚੇ ਨੇ ਮਹਾਂਪੁਰਖ ਆਏ ਨਾਲ। ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਆਪਾਂ ਸਾਰੇ ਹੀ, ਕਿਉਂਕਿ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚਾ ਹੈ, ਪਵਿੱਤਰ ਸ਼੍ਰੀਮਦ ਭਗਵਤ ਗੀਤਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਪਵਿੱਤਰ ਬਾਈਬਲ, ਪਵਿੱਤਰ ਕੁਰਾਨ, ਚਾਰੇ ਧਰਮ ਗ੍ਰੰਥਾਂ ਦੇ ਵਾਸਤੇ ਜਿਹੜਾ ਕਾਨੂੰਨ ਬਣ ਰਿਹਾ ਤੇ ਸੰਘਰਸ਼ ਜਿਹੜਾ ਭਾਈ ਗੁਰਜੀਤ ਸਿੰਘ ਖਾਲਸਾ ਲੜਦੇ ਪਏ ਨੇ, ਸਾਰੇ ਧਰਮਾਂ ਦਾ ਸੰਘਰਸ਼ ਹੈ ਤੇ ਆਪਾਂ ਸਾਰੇ ਇਕੱਠੇ ਹੋ ਕੇ, ਮੈਂ ਗਿਆ ਸੀ ਲੁਧਿਆਣੇ ਸਰਬ ਧਰਮ ਸੇਵਾ ਫਾਊਂਡੇਸ਼ਨ, ਜਿਹੜੀ ਕਿ ਸਾਡੇ ਰਾਮ ਸਿੰਘ ਰਾਣਾ ਜੀ ਉੱਥੋਂ ਸੇਵਾ ਕਰਦੇ ਪਏ ਨੇ ਸਾਰੇ ਪੰਜਾਬ ਵਾਸੀਆਂ ਦੀ। ਮੈਂ ਸਮਝਦਾ ਇਹ ਦੋਨੋਂ ਹੀ, ਇੱਥੇ ਵੀ ਸਰਬ ਧਰਮ ਆ, ਇਹ ਵੀ ਸਰਬ ਧਰਮ ਕਾਨੂੰਨ ਮੋਰਚਾ ਹੈ ਤੇ ਆਪਾਂ ਸਾਰੇ ਰਲ ਕੇ ਇਹ ਕਾਨੂੰਨ ਬਣਵਾ ਲਈਏ, ਕਿਉਂਕਿ ਹੁਣ ਜਿਹੜਾ ਸਮਾਂ ਆ ਰਿਹਾ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ 350 ਸਾਲਾ, ਉਹਦੇ ਤੇ ਸਰਕਾਰ ਨੂੰ ਮਜਬੂਰ ਕਰੀਏ ਕਿ ਪਹਿਲਾਂ ਕਾਨੂੰਨ ਬਣਾਓ, ਫਿਰ ਤੁਸੀਂ ਗੁਰਪੁਰਬ ਮਨਾਉਣ ਦੇ ਹੱਕਦਾਰ ਹੋਵੋਗੇ। ਸੋ ਸਾਰੇ ਵੱਧ ਚੜ੍ਹ ਕੇ ਪਹੁੰਚੋ। ਸਾਡੇ ਸਾਰਿਆਂ ਵੱਲੋਂ, ਰਾਣਾ ਜੀ ਵੱਲੋਂ, ਸਭ ਵੱਲੋਂ ਇਹੀ ਬੇਨਤੀ ਹੈ ਕਿ ਉਸ ਦਿਨ ਇੱਕ ਸਾਲ ਦੀ ਤਪੱਸਿਆ ਭਾਈ ਗੁਰਜੀਤ ਸਿੰਘ ਦੀ ਸਫਲੀ ਕਰੀਏ। ਆਪਾਂ ਵੀ, ਜਿਵੇਂ ਰਾਣਾ ਜੀ ਨੇ ਕਿਹਾ, 2 ਘੰਟੇ, 3 ਘੰਟੇ ਆਪਾਂ ਵੀ ਆਹੂਤੀ ਦਈਏ, ਆਪਾਂ ਵੀ ਆਪਣੇ ਸਮਾਂ ਸਫਲਾ ਕਰੀਏ ਜੀ। ਸਾਰਿਆਂ ਦਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।